ਤੇ ਵੌਇਸ ਆਫ ਮਾਨਸਾ ਦੇ ਸਾਰੇ ਮੇਰੇ ਉੱਘੇ ਵੀਰ ਬਜ਼ੁਰਗ, ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਡਾਕਟਰ ਸਾਹਿਬ ਨੇ ਤੇ ਪ੍ਰਧਾਨ ਜੀ ਨੇ ਵਿਸਥਾਰ ਪੂਰਵਕ ਮਸਲੇ ਦਾ ਹੱਲ ਦੱਸਿਆ। ਕਾਕਾ ਜੀ ਨੇ ਵੀ ਗੱਲ, ਬਰਾੜ ਸਾਹਿਬ ਨੇ ਵੀ ਗੱਲ ਦੱਸੀ। ਮੈਨੂੰ ਐਕਚੁਅਲੀ ਮਾਫੀ ਚਾਹੁੰਦਾ ਤੁਹਾਤੋਂ ਸਾਰਿਆਂ ਤੋਂ ਕਿ ਕੱਲ੍ਹ ਇਸ ਮਸਲੇ ਦਾ ਪਤਾ ਲੱਗਿਆ ਜਦ ਮੈਂ ਸ਼ਹਿਰ 'ਚ ਗਿਆ ਅੰਦਰ, ਤੇ ਉੱਥੇ ਵੀ ਕਿਸੇ ਨੇ ਬਚਕਾਨਾ ਹਰਕਤ ਤੇ ਮਜ਼ਾਕ 'ਚ ਇਹ ਗੱਲ ਕੀਤੀ। ਪਰ ਮੈਂ ਮੋੜ ਕੇ ਅੱਗੋਂ ਇਹੀ ਜਵਾਬ ਦਿੱਤਾ, ਮੈਂ ਕਿਹਾ ਯਾਰ ਗਰਮੀ ਪੈ ਰਹੀ ਹੈ, ਗਰਮੀ ਪੈ ਰਹੀ ਹੈ ਤੇ ਪਾਣੀ ਜਿੱਥੇ ਗੰਦਾ ਪਾਣੀ ਖੜ੍ਹਾ ਹੈ, ਵੈਸੇ ਹੀ ਬਿਮਾਰੀਆਂ ਦਾ ਘਰ ਤੇ ਅਨੇਕਾਂ ਮੌਤਾਂ ਹੋ ਰਹੀਆਂ, ਡੇਂਗੂ ਨਾਲ ਹੋ ਰਹੀਆਂ, ਹੋਰ ਗੱਲਾਂ ਨਾਲ ਹੋ ਰਹੀਆਂ, ਨਵੀਆਂ ਤੋਂ ਨਵੀਆਂ ਬਿਮਾਰੀਆਂ ਆ ਰਹੀਆਂ। ਤੇ ਜੇ ਅਸੀਂ ਸਫਾਈ ਵਾਸਤੇ ਬੋਲਦੇ ਹਾਂ, ਉਹ ਵੀ ਆਪਦੇ ਨਗਰ ਵਾਸਤੇ ਜਿੱਥੇ ਰਹਿਣਾ, ਵੀ ਜੇ ਆਪ ਸਾਡੇ ਘਰ ਦੇ ਬਾਹਰ ਗੰਦ ਹੋਵੇ ਤਾਂ ਕੀ ਮਹਿਸੂਸ ਕਰੀਏ। ਮੈਂ ਅੱਗੋਂ ਮੁੜ ਕੇ ਜਵਾਬ ਦਿੱਤਾ, ਮੈਂ ਕਿਹਾ ਇਹਦੇ ਨਾਲ ਕੋਈ ਪਾਰਟੀ ਜਾਂ ਪੋਲੀਟੀਕਲ ਲਿੰਕ ਨਹੀਂ ਹੈ, ਇਹ ਤਾਂ ਸਾਡੀ ਨੈਤਿਕਤਾ ਤੇ ਸਾਡਾ ਇੱਕ ਆਧਾਰ ਹੈ ਕਿ ਸਾਡੀ ਮੰਗ ਹੈ ਇੱਕ ਮਨੁੱਖੀ, ਕਿ ਜਦੋਂ ਕਿ ਇੱਕ ਸਿਸਟਮ ਬਣ ਚੁੱਕੇ ਨੇ, ਸਿਸਟਮ ਬਣ ਚੁੱਕੇ ਹੈ, ਮਿਊਨਿਸਪੈਲਿਟੀ ਹੈ ਤੇ ਸਾਰਾ ਸੀਵਰ ਬੋਰਡ ਪੈ ਚੁੱਕਿਆ ਹੈ, ਵੀ ਕਿਉਂ ਅਸੀਂ ਫੇਰ ਵੀ ਇਹੋ ਜਿਹੇ ਹਾਲਾਤਾਂ 'ਚ ਤੇ ਇਹੋ ਜਿਹੇ ਗੰਦਗੀ ਦੇ ਥਾਂ 'ਚ ਅਸੀਂ ਬੈਠੇ ਹਾਂ ਤੇ ਕਿਉਂ ਬੈਠਿਆ ਜਾਵੇ। ਇਹ ਠੀਕ ਹੈ ਗੱਲ ਡਾਕਟਰ ਸਾਹਿਬ ਦੀ ਕਿ ਸਰਕਾਰਾਂ ਬਣੀਆਂ, ਇੱਕ ਛੋਟਾ ਜਿਹਾ ਮਾਮੂਲੀ ਜਿਹਾ ਕੰਮ ਹੈ, ਮਾਮੂਲੀ ਜਿਹਾ ਕੰਮ ਹੈ। ਮੈਂ ਕਹਿੰਦਾ ਜੇ ਸੀਵਰ ਵੀ ਚੋਕ ਹੁੰਦਾ ਜਾਂ ਸੀਵਰ ਵੀ ਬੰਦ ਹੁੰਦਾ, ਅੱਜ ਕੱਲ੍ਹ ਬੜੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਤੇ ਬਹੁਤ ਕੁਛ ਆ ਚੁੱਕਿਆ, ਬਹੁਤ ਕੁਛ ਆ ਚੁੱਕਿਆ, ਪਰ ਫਿੱਟੇ ਲਾਹਨਤ ਫੇਰ ਇਹੋ ਜਿਹੇ ਪ੍ਰਸ਼ਾਸਨ ਦੇ ਤੇ ਸਾਰੇ ਅਫਸਰ ਸਾਹਿਬਾਨਾਂ ਦੇ ਵੀ ਜਿਹੜਾ ਕਿ ਇੱਕ ਨੋਰਮਲ ਮੰਗ ਜਿਹੜੀ ਕਿ ਸਿਟੀਜ਼ਨਸ ਦੀ ਹੈਗੀ ਹੈ, ਨਾਗਰਿਕ ਦੀ ਹੈਗੀ ਹੈ, ਵੀ ਉਹ ਅਸੀਂ ਗੱਲ ਸੁਣ ਕੇ ਰਾਜੀ ਨਹੀਂ। ਮੈਂ ਹੈਰਾਨ ਹੁੰਨਾ ਅਈਆਂ ਜਿਹੀਆਂ ਸਰਕਾਰਾਂ ਤੇ, ਅਈਆਂ ਜਿਹੀਆਂ ਸਰਕਾਰਾਂ ਤੇ ਛੋਟੀ ਜਿਹੀ ਗੱਲ ਹੋਵੇ ਅਸੀਂ ਉੱਥੇ ਹੀ ਪਹੁੰਚ ਜਾਂਦੇ ਹਾਂ, ਅਸੀਂ ਉੱਥੇ ਹੀ ਪਹੁੰਚ ਜਾਂਦੇ। ਕੋਈ ਮੈਂ ਕਹਿੰਦਾ ਕਿਸੇ ਦੀ ਕੋਈ ਲੀਡਰਸ਼ਿਪ ਦੀ ਗੱਲ ਨਹੀਂ ਜਾਂ ਕੋਈ ਹੋਰ ਹੈ, ਸਾਰੇ ਸ਼ਹਿਰ ਦੀ ਗੱਲ ਹੈ। ਮਿਊਨਿਸਪੈਲਿਟੀ ਅਸੀਂ ਚੁਣਦੇ ਹਾਂ, ਕੌਂਸਲ ਅਸੀਂ ਚੁਣਦੇ ਹਾਂ, ਅਸੀਂ ਤਾਂ ਹੀ ਚੁਣਦੇ ਹਾਂ ਕਿ ਸਾਡਾ ਏਰੀਆ ਤੇ ਸਾਡੇ ਵਾਰਡ ਸਹੀ ਸਲਾਮਤ ਰਹਿਣ। ਮੈਂ ਦੇਖੋ ਹੈਰਾਨ ਵੀ ਹਾਂ ਕਿ ਉੱਨੀਵਾਂ ਦਿਨ ਹੋ ਚੁੱਕਿਆ ਤੇ ਅੱਜ ਜੇ ਆਪਾਂ ਟੈਂਪਰੇਚਰ ਦੇਖ ਲਈਏ, ਪੂਰੀ ਕੱਲ੍ਹ ਦੀ ਵੀ ਕੱਲ੍ਹ ਵੀ ਪੂਰੀ ਗਰਮੀ ਸੀ ਤੇ ਅੱਜ ਵੀ ਮੈਂ ਕਹਿੰਦਾ ਟੋਟਣ ਰੜਦੀ ਸੀ ਦੋ ਢਾਈ ਵਜੇ, ਤਿੰਨ ਵਜੇ, ਹੁਣ ਤਾਂ ਪਰਛਾਵਾਂ ਜਿਹਾ ਪੈ ਗਿਆ ਤੇ ਅਗਲੇ ਤਿੰਨ ਚਾਰ ਦਿਨ ਆਉਣ 'ਚ, ਤਿੰਨ ਚਾਰ ਦਿਨਾਂ 'ਚ ਗਰਮੀ ਹੋਰ ਵਧਣੀ ਹੈ। ਜੇ ਆਪਾਂ ਨੈੱਟ ਤੇ ਕੱਢ ਕੇ ਵੇਖ ਲਈਏ, ਤਕਰੀਬਨ ਪੰਤਾਲੀ ਛਿਆਲੀ ਡਿਗਰੀ, ਸੰਤਾਲੀ ਡਿਗਰੀ ਟੈਂਪਰੇਚਰ ਹੋ ਜਾਣੀ। ਤੇ ਮੈਂ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ, ਮੈਂ ਤਾਂ ਇੰਨਾ ਕੁ ਤੁਹਾਨੂੰ ਦਿਲਾਸਾ ਦੇ ਕੇ ਜਾਂਦਾ ਕਿ ਕੱਲ੍ਹ ਨੂੰ ਹੀ ਫੌਰਨ ਸਵੇਰੇ ਡੀ ਸੀ ਸਾਹਿਬ ਨਾਲ ਇਹ ਮੈਟਰ ਟੇਕ ਅਪ ਕਰਾਂਗੇ ਤੇ ਨਾਲ ਉਹਨਾਂ ਦੇ ਦਫ਼ਤਰ ਜਾ ਕੇ ਆਊਂਗਾ ਤੇ ਨਾਲ ਫਿੱਟ ਲਾਹਨਤ ਵੀ ਦੇ ਕੇ ਆਵਾਂਗੇ ਵੀ ਕਮ ਸੇ ਕਮ ਜਾ ਕੇ ਜੇ ਸਾਡੇ ਏਡੀਸੀ ਤੇ ਹੋਰ ਅਫਸਰ ਸਾਡੇ ਜਾ ਕੇ ਗੱਲ ਨਹੀਂ ਸੁਣ ਸਕਦੇ ਕਾਮਨ ਬੰਦਿਆਂ ਦੀ, ਤੇ ਫੇਰ ਸਾਡਾ ਜਿਉਣ ਦਾ ਮਕਸਦ ਕੀ ਹੈ ਤੇ ਕੀ ਅਸੀਂ ਇਹਨਾਂ ਲੀਡਰੀਆਂ ਤੋਂ ਲੈਣਾ ਤੇ ਹੋਰ ਸਾਰੇ ਕੰਮਾਂ ਤੋਂ ਲੈਣਾ। ਮੈਂ ਕਹਿੰਦਾ ਫਿੱਟੇ ਲਾਹਨਤ ਹੈ ਇਹੀਆਂ ਜਿਹੀਆਂ ਲੀਡਰਾਂ ਲੀਡਰੀਆਂ ਤੇ, ਜੇ ਕਿ ਅਸੀਂ ਆਪਦੇ ਨਗਰ ਦੇ ਕੰਮ ਹੀ ਨਹੀਂ ਆ ਸਕਦੇ। ਆ ਪਰਸੋਂ ਚੌਥੇ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ, ਹੈਰਾਨੀ ਹੋਈ ਹੈ ਮੈਨੂੰ ਕਿ ਕਰਮ ਸਿੰਘ ਚੌਹਾਨ ਨੂੰ ਤੁਸੀਂ ਜਾਣਦੇ ਹੋਵੋਗੇ ਸਾਰੇ, ਉਹਦੇ ਬੱਚਾ ਤੇ ਨੂੰਹ ਰਾਣੀ ਦੇ ਕਿਸੇ ਚਾਰ ਸਾਲਾਂ ਦਾ ਬੱਚਾ ਆ ਰਹੇ ਸੀ ਤੇ ਤਲਖੀ ਹੋ ਗਈ, ਤਲਖੀ ਹੋ ਗਈ ਤੇ ਪੰਦਰਾਂ ਜਣੇ ਲੈ ਕੇ ਗੰਡਾਸੇ ਉਹਦੇ ਘਰੇ ਆ ਗਏ ਤੇ ਕੰਧ ਟੱਪ ਕੇ ਵਿੱਚ ਵੜ ਗਏ। ਉਹਨਾਂ ਨੂੰ ਗੋਲੀ ਚਲਾਉਣੀ ਪਈ, ਸਾਰਾ ਕੁਝ ਆ, ਭੱਜ ਗਏ। ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਚਲੋ ਪੁਲਿਸ ਨੇ ਫੜ ਲਏ। ਅੱਜ ਪੁਲਿਸ ਚੋਂ ਇੱਕ ਨਿਕਲ ਕੇ ਫੇਰ ਬੰਦਾ ਬਾਹਰ ਭੱਜ ਗਿਆ। ਚਲੋ ਐਸਐਸਪੀ ਸਾਹਿਬ ਨੇ ਐਕਸ਼ਨ ਲਿਆ, ਐਕਸ਼ਨ ਲਿਆ ਮੇਰੇ ਕਹਿਣ ਤੇ, ਚਲੋ ਉਹਨਾਂ ਨੇ ਫੌਰੀ ਐਕਸ਼ਨ ਲਿਆ, ਮੈਂ ਧੰਨਵਾਦ ਕਰਦਾ। ਪਰ ਇੱਥੇ ਮੈਂ ਕਹਿੰਦਾ ਜਿੱਥੇ ਕਿ ਸਾਰੇ ਸ਼ਹਿਰ ਦਾ ਕੰਮ ਹੈ, ਅਫਸਰਾਂ ਨੂੰ ਆਪ ਆਉਣਾ ਚਾਹੀਦਾ, ਇੱਕ ਜ਼ਿੰਮੇਵਾਰੀ ਬਣਦੀ, ਜ਼ਿੰਮੇਵਾਰੀ ਬਣਦੀ ਹੈ। ਤੇ ਚਾਹੇ ਆਪੋਜੀਸ਼ਨ 'ਚ ਬੈਠੇ ਆ, ਮੈਂ ਤਾਂ ਕੱਲ੍ਹ ਨੂੰ ਚਾਹੇ ਜੇ ਫੋਨ ਚੱਕ ਲਿਆ ਤਾਂ ਵੀ ਚੀਫ ਸੈਕਟਰੀ ਨਾਲ ਗੱਲ ਕਰ ਲੈਣੀ ਹੈ ਤੇ ਨਹੀਂ ਉਹਨੂੰ ਮੈਸੇਜ ਤੁਹਾਡਾ ਜ਼ਰੂਰ ਪਹੁੰਚਦਾ ਕਰ ਦੇਣਾ ਕਿ ਉੱਨੀ ਦਿਨਾਂ ਤੋਂ ਆਹ ਸੱਜਣ ਉੱਥੇ ਬੈਠੇ ਆ, ਵੀ ਕੋਈ ਗੱਲ ਤਾਂ ਉਹਨਾਂ ਦੀ ਸੁਣੀ ਜਾਵੇ ਜਿਹੜਾ ਕਿ ਇਸ ਮਸਲੇ ਦਾ ਹੱਲ ਹੋ ਜਾਏ, ਹੋ ਸਕੇ। ਸੋ ਇੰਨਾ ਕੁਝ ਹੀ ਕਹਿੰਦਾ ਹੋਇਆ, ਤੁਹਾਡਾ ਸਾਰਿਆਂ ਦਾ ਤੁਹਾਡੇ ਨਾਲ ਸਹਿਮਤ ਹੁੰਦਾ ਹੋਇਆ ਤੁਹਾਡਾ ਧੰਨਵਾਦ ਕਰਦਾ ਤੇ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਬੁਲਾਉਣਾ ਤੇ ਨਾਲ ਆਸ ਰੱਖਦਾ ਕਿ ਪ੍ਰੋਬਬਲੀ ਇਹ ਆਪਾਂ ਕੰਮ ਨਜਿੱਠ ਲਵਾਂਗੇ। ਧੰਨਵਾਦ।